ਬਾਣੀ ਕਹਿੰਦੀ ਹੈ ਭਾਈ ਜਿਸ ਬੰਦੇ ਦੇ ਅੰਦਰ ਪਾਪ ਕੋਈ ਨਹੀਂ, ਉਹਨੂੰ ਡਰਨ ਦੀ ਲੋੜ ਨਹੀਂ। ਸੇ ਡਰੇ ਜੋ ਪਾਪ ਕਮਾਵਦਾ ਧਰਮੀ ਵਿਗਸੇਤ। ਇੱਕ ਪੰਜਾਬੀ ਦਾ ਸ਼ਾਇਰ ਲਾਲ ਸਿੰਘ ਕੰਵਰ, ਉਹ ਕਹਿੰਦਾ ਮਜਬ ਦਾ ਡਰ ਨਹੀਂ, ਗਜਬ ਦਾ ਡਰ ਨਹੀਂ, ਕਰਤੂਤ ਦਾ ਡਰ ਹੈ ਕੰਵਰ, ਉਂਝ ਰੱਬ ਦਾ ਵੀ ਡਰ ਨਹੀਂ। ਜਿਹੜੇ ਬੰਦੇ ਦੀ ਕਰਤੂਤ ਠੀਕ ਹੈ ਉਹਨੂੰ ਕਿਤੇ ਵੀ ਡਰਨ ਦੀ ਲੋੜ ਨਹੀਂ। ਭਾਈ ਦੀਵਾਨ ਸੱਜਿਆ ਹੋਵੇ ਗੁਰੂ ਦਾ, ਪਾਠ ਹੁੰਦਾ ਹੋਵੇ, ਕੀਰਤਨ ਹੁੰਦਾ ਹੋਵੇ, ਕਥਾ ਹੁੰਦੀ ਹੋਵੇ, ਇਤਿਹਾਸ ਤੇ ਵਿਚਾਰ ਹੁੰਦੀ ਹੋਵੇ ਤੇ ਉਹਨੂੰ ਸੁਣਨਾ ਚਾਹੀਦਾ ਹੈ। ਆਪਣੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਕੋਈ ਮੁਕਾਲਤਾ ਹੋਵੇ ਤੇ ਬਾਅਦ ਚ ਕੱਢਿਆ ਜਾ ਸਕਦਾ ਹੈ। ਪਾਤਸ਼ਾਹ ਦੀ ਬਾਣੀ ਵੀ ਕਹਿੰਦੀ ਆ ਵੀ ਹਰ ਜਸ ਚੱਲਦਿਆਂ ਜਿਹੜਾ ਗੱਲਾਂ ਕਰਦਾ ਨਾ, ਉਹ ਗੁਰੂ ਨੂੰ ਚੰਗਾ ਨਹੀਂ ਲੱਗਦਾ। ਸੂਬਾ ਵਜੀਦ ਖਾਨ ਦੇ ਪਾਪ ਕੰਬ ਗਏ, ਇਹਦਾ ਬਦਨ ਕੰਬ ਗਿਆ, ਇਹਦੀਆਂ ਕਰਤੂਤਾਂ ਕੰਬ ਗਈਆਂ। ਤੇ ਨਾਲ ਦੇ ਆਖਿਆ ਕਹਾਣੀ ਕੀ ਹੈ? ਕਹਿੰਦਾ ਓਏ ਕੋਈ ਜਰਨੈਲ ਚੜ੍ਹ ਕੇ ਆ ਗਿਆ ਸਿੱਖਾਂ ਦਾ, ਗੁਰੂ ਗੋਬਿੰਦ।